ਖਬਰ ਦਾ ਰੁਖ ਕਰਾਂਗੇ। ਹੁਸ਼ਿਆਰਪੁਰ ਦੇ ਵਿਖੇ ਸਿੱਖ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸਦੇ ਕਿ ਵੱਡਾ ਪ੍ਰਦਰਸ਼ਨ ਹੋ ਰਿਹਾ ਹੈ। ਹਿਮਾਚਲ ਬਾਰਡਰ ਦੇ ਵੱਲ ਹੁਸ਼ਿਆਰਪੁਰ ਦੇ ਜਿਹੜੇ ਜਥੇਬੰਦੀ ਨੇ ਉਹ ਕੂਚ ਕਰ ਰਹੇ ਨੇ। ਪੰਜਾਬ ਹਿਮਾਚਲ ਬਾਰਡਰ ਤੇ ਪੁਲਿਸ ਦੀ ਭਾਰੀ ਫੋਰਸ ਮੌਜੂਦ ਹੈ। ਹਿਮਾਚਲ ਦੇ ਵਿੱਚ ਬਾਈਕਸ ਤੋਂ ਝੰਡੇ ਉਤਾਰਨ ਵਾਲਾ ਮਾਮਲਾ ਜਿਹੜਾ ਹੈ ਹੁਣ ਹੋਰ ਵੀ ਜ਼ਿਆਦਾ ਵੱਧਦਾ ਜਾ ਰਿਹਾ। ਸਵੇਰ ਤੋਂ ਹੀ ਅਸੀਂ ਇਸ ਦੇ ਬਾਰੇ ਅਪਡੇਟ ਕਰ ਰਹੇ ਹਾਂ ਕਿ ਮਾਮਲਾ ਤੁਲ ਪਕੜਦਾ ਜਾ ਰਿਹਾ ਹੈ ਤੇ ਹੁਣ ਇੱਕ ਹੋਰ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ ਇਸ ਮਾਮਲੇ ਦੇ ਵਿੱਚ। ਹੁਸ਼ਿਆਰਪੁਰ ਦੇ ਵਿੱਚ ਸਿੱਖ ਜਥੇਬੰਦੀਆਂ ਦੇ ਵੱਲੋਂ ਦੱਸਦੇ ਕਿ ਹਿਮਾਚਲ ਬਾਰਡਰ ਦੇ ਵੱਲ ਕੂਚ ਕੀਤਾ ਜਾ ਰਿਹਾ ਹੈ। ਹਿਮਾਚਲ ਬਾਰਡਰ ਦੇ ਵੱਲ ਕੂਚ ਕਰ ਰਹੇ ਨੇ ਤੇ ਇਸੇ ਦੇ ਤਹਿਤ ਹੀ ਪੰਜਾਬ ਹਿਮਾਚਲ ਬਾਰਡਰ ਤੇ ਪੁਲਿਸ ਦੀ ਭਾਰੀ ਫੋਰਸ ਜਿਹੜੀ ਹੈ ਤਾਇਨਾਤ ਕਰ ਦਿੱਤੀ ਗਈ ਹੈ। ਮਾਮਲਾ ਭਖਦਾ ਹੀ ਜਾ ਰਿਹਾ ਹੈ। ਤਣਾਅਪੂਰਨ ਮਾਹੌਲ ਜਿਹੜਾ ਹੈ ਪੰਜਾਬ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਬਣਦਾ ਜਾ ਰਿਹਾ। ਹੁਣ ਜ਼ਰੂਰਤ ਹੈ ਕਿ ਸਰਕਾਰਾਂ ਇਸ ਤੇ ਜਲਦ ਹੀ ਕੋਈ ਐਕਸ਼ਨ ਲੈਣ। ਹਿਮਾਚਲ ਦੇ ਵਿੱਚ ਬਾਈਕ ਤੋਂ ਝੰਡੇ ਹਟਾਉਣ ਦਾ ਮਾਮਲਾ ਜਿਹੜਾ ਹੈ ਉਹ ਤੂਲ ਪਕੜਦਾ ਜਾ ਰਿਹਾ। ਪਹਿਲਾਂ ਅਸੀਂ ਦੇਖਿਆ ਕਿ ਕੁੱਲੂ ਦੇ ਵਿੱਚ ਜੋ ਹੋਇਆ, ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿਖੇ ਜਿਹੜਾ ਹੈ ਐਕਸ਼ਨ ਲਿਆ ਗਿਆ, ਬੱਸਾਂ ਦੇ ਉੱਪਰ ਸਟਿੱਕਰ ਲਗਾਏ ਗਏ, ਪੋਸਟਰ ਲਗਾਏ ਗਏ। ਉਸ ਤੋਂ ਬਾਅਦ ਖਰੜ ਦੇ ਵਿਖੇ ਹਮਲਾ ਕੀਤਾ ਗਿਆ ਤੇ ਹੁਣ ਹੁਸ਼ਿਆਰਪੁਰ ਦੇ ਵਿਖੇ ਦੱਸਦੇ ਕਿ ਇਹ ਜਥੇਬੰਦੀਆਂ ਦੇ ਵੱਲੋਂ ਕੂਚ ਕਰ ਦਿੱਤਾ ਗਿਆ ਹੈ ਹਿਮਾਚਲ ਬਾਰਡਰ ਦੇ ਵੱਲ ਤੇ ਪੰਜਾਬ ਹਿਮਾਚਲ ਬਾਰਡਰ ਤੇ ਪੁਲਿਸ ਦੀ ਭਾਰੀ ਫੋਰਸ ਜਿਹੜੀ ਹੈ ਤਾਇਨਾਤ ਕਰ ਦਿੱਤੀ ਗਈ ਹੈ, ਸੁਰੱਖਿਆ ਵਧਾ ਦਿੱਤੀ ਗਈ ਹੈ, ਮਾਹੌਲ ਤਣਾਅਪੂਰਨ ਹੋ ਰਿਹਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਵੱਡਾ ਪ੍ਰਦਰਸ਼ਨ ਹੈ। ਗੱਡੀਆਂ ਦੇ ਵਿੱਚ ਸਵਾਰ ਹੋ ਕੇ ਤੇ ਭਿੰਡਰਾਂਵਾਲੇ ਦੀਆਂ ਤਸਵੀਰਾਂ ਵਾਲੇ ਝੰਡੇ ਲੈ ਕੇ ਰਵਾਨਾ ਹੋ ਰਹੇ ਨੇ, ਕੂਚ ਕਰ ਰਹੇ ਨੇ। ਐਸੇ ਤੇ ਹੀ ਸਾਡੇ ਸਹਿਯੋਗੀ ਸੁਨੀਲ ਲਾਖਾ ਜੁੜੇ ਹੋਏ ਨੇ ਫੋਨ ਲਾਈਨ ਤੇ। ਸੁਨੀਲ, ਭਿੰਡਰਾਂਵਾਲੇ ਦੀ ਤਸਵੀਰ ਵਾਲੇ ਝੰਡੇ ਲੈ ਕੇ ਤੇ ਗੱਡੀਆਂ ਦੇ ਵਿੱਚ ਹੁਣ ਕੂਚ ਕਰ ਰਹੇ ਨੇ ਹਿਮਾਚਲ ਬਾਰਡਰ ਦੇ ਵੱਲ। ਕੀ ਦੇਖ ਰਹੇ ਹੋ, ਕਿੰਨਾ ਜ਼ਿਆਦਾ ਪੰਜਾਬ ਦਾ ਮਾਹੌਲ ਤੇ ਹਿਮਾਚਲ ਦਾ ਵੀ ਮਾਹੌਲ ਤਣਾਅਪੂਰਨ ਹੁੰਦਾ ਜਾ ਰਿਹਾ ਹੈ?
ਬਿਲਕੁਲ ਬਿਲਕੁਲ, ਜਿਹੜਾ ਇਹ ਪ੍ਰੋਟੈਸਟ ਹੈ ਹੁਸ਼ਿਆਰਪੁਰ ਤੋਂ ਹੀ ਸ਼ੁਰੂ ਹੋਇਆ ਹੈ ਔਰ ਜਿਵੇਂ ਕਿ ਕੱਲ ਔਰ ਪਰਸੋਂ ਕਾਫੀ ਇੱਥੇ ਹੁਸ਼ਿਆਰਪੁਰ ਗਰਮਾਇਆ ਰਿਹਾ। ਪਹਿਲਾਂ ਹਿਮਾਚਲ ਤੋਂ ਜਦੋਂ ਐਂਟਰੀਆਂ ਹੋ ਰਹੀਆਂ ਸੀ ਹਿਮਾਚਲ ਦੀਆਂ ਗੱਡੀਆਂ, ਉਹਨਾਂ ਨੂੰ ਰੋਕ ਕੇ ਉਹਨਾਂ ਤੇ ਜਿਹੜੇ ਜਬਰਨ ਜਿਹੜੇ ਆ ਪੋਸਟਰ ਚਿਪਕਾਏ ਗਏ ਔਰ ਬੱਸ ਸਟੈਂਡ ਤੇ ਜਿੰਨੀਆਂ ਬੱਸਾਂ ਹਿਮਾਚਲ ਨੂੰ ਜਾਣ ਵਾਲੀਆਂ ਸੀ ਉਹਨਾਂ ਤੇ ਵੀ ਪੋਸਟਰ ਲਗਾਏ ਗਏ। ਜੇ ਅੱਜ ਤਾਜ਼ਾ ਮਾਮਲੇ ਦੀ ਗੱਲਬਾਤ ਕੀਤੀ ਜਾਵੇ ਤਾਂ ਅੱਜ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਬੜੀ ਭਾਰੀ ਸੰਖਿਆ ਦੇ ਵਿੱਚ ਜਿਹੜੇ ਆ ਦਲ ਖਾਲਸਾ ਅਤੇ ਸਹਿਯੋਗੀ ਜਿਹੜੇ ਦਲ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਨੇ ਇਸ ਦੇ ਹੱਕ ਦੇ ਵਿੱਚ ਔਰ ਹਿਮਾਚਲ ਪ੍ਰਦੇਸ਼ ਦੇ ਵਿਰੋਧ ਦੇ ਵਿੱਚ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਜਿਹੜੇ ਪੋਸਟਰ ਉਤਾਰੇ ਗਏ ਸੀ, ਝੰਡੇ ਉਤਾਰੇ ਗਏ ਸੀ, ਪੁਲਿਸ ਦਾ ਕਹਿਣਾ ਸੀ ਇਹ ਹੁੱਲੜਬਾਜ਼ੀ ਨੌਜਵਾਨ ਕਰ ਰਹੇ ਹਨ ਔਰ ਇਸ ਤੋਂ ਜਿਹੜੇ ਗੁੱਸੇ ਦੇ ਵਿੱਚ ਆ ਕੇ ਜੇ ਨਾਰਾਜ਼ ਆਪਾਂ ਕਹਿ ਸਕਦੇ ਹਾਂ, ਨਾਰਾਜ਼ ਜਿਹੜੇ ਸਿੱਖ ਜਥੇਬੰਦੀਆਂ ਨੇ ਇਹ ਮੰਗ ਕੀਤੀ ਹੈ ਕਿ ਹਿਮਾਚਲ ਦੀ ਪੁਲਿਸ ਔਰ ਹਿਮਾਚਲ ਪ੍ਰਦੇਸ਼ ਦੀ ਜਿਹੜੀ ਸਰਕਾਰ ਹੈ ਉਹ ਮਾਫੀ ਮੰਗੇ। ਔਰ ਹੁਣ ਜਿਹੜੀ ਤਾਜ਼ਾ ਮਾਮਲੇ ਵਿੱਚ ਹੈ ਹੁਸ਼ਿਆਰਪੁਰ ਤੋਂ ਇਕੱਠੇ ਹੋ ਕੇ ਸਿੱਖ ਜਥੇਬੰਦੀਆਂ ਪ੍ਰੋਟੈਸਟ ਕਰਦੇ ਹੋਏ ਹਿਮਾਚਲ ਬਾਰਡਰ ਦੀ ਵੱਲ ਵਧੇ ਹੈ, ਜਿਵੇਂ ਕਿ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ। ਔਰ ਇਹ ਹਿਮਾਚਲ ਬਾਰਡਰ ਤੇ ਜਾ ਕੇ ਗੱਡੀਆਂ ਨੂੰ ਰੋਕਣਗੇ ਔਰ ਉੱਥੇ ਕੋਸ਼ਿਸ਼ ਇਹਨਾਂ ਦੀ ਇਹੀ ਹੈ ਕਿ ਉਸ
ਸੁਨੀਲ, ਜਿਸ ਤਰੀਕੇ ਦਾ ਮਾਹੌਲ ਬਣ ਰਿਹਾ ਹੈ ਪੰਜਾਬ ਦੇ ਵਿੱਚ, ਦੇਖਣ ਨੂੰ ਮਿਲ ਰਿਹਾ ਹੈ ਕਿ ਬਾਰਡਰ ਦੇ ਉੱਪਰ ਜਿਹੜੀ ਹੈ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਇਧਰੋਂ ਕੂਚ ਕਰ ਰੱਖੇ ਨੇ। ਹੁਣ ਜੇਕਰ ਸਿਆਸਤਦਾਨਾਂ ਦੇ ਵੱਲੋਂ ਐਕਸ਼ਨ ਨਹੀਂ ਲਿਆ ਗਿਆ, ਕੋਈ ਇੱਕ ਹੱਲ ਨਹੀਂ ਕੱਢਿਆ ਗਿਆ, ਤਾਂ ਬਹੁਤ ਜ਼ਿਆਦਾ ਦੇਰ ਹੋ ਜਾਏਗੀ।
ਬਿਲਕੁਲ ਬਿਲਕੁਲ, ਜਿਵੇਂ ਹਿਮਾਚਲ ਨੇ ਪੰਜਾਬ ਤੇ ਪੰਜਾਬ ਸਰਕਾਰ ਤੇ ਜਾਂ ਪੰਜਾਬ ਸਰਕਾਰ ਵੱਲੋਂ ਹਲੇ ਕਿਸੇ ਤਰ੍ਹਾਂ ਦਾ ਵੀ ਕੋਈ ਲੋਕਲ ਲੈਵਲ ਤੇ ਜਿਹੜੇ ਮੰਤਰੀ ਨੇ ਉਹਨਾਂ ਵੱਲੋਂ ਵੀ ਕੋਈ ਬਿਆਨ ਨਹੀਂ ਦਿੱਤਾ ਗਿਆ ਹੈ ਔਰ ਇਹ ਜਿਹੜਾ ਮੁੱਦਾ ਹੈ ਇਹ ਗਰਮਾਇਆ ਜਾ ਰਿਹਾ ਹੈ। ਇੱਕ ਦਲ ਖਾਲਸਾ ਵੱਲੋਂ ਸ਼ਾਮ ਨੂੰ ਇੱਥੇ ਪ੍ਰੈਸ ਕਾਨਫਰੰਸ ਵੀ ਰੱਖੀ ਗਈ ਹੈ ਔਰ ਜਿਹੜੀਆਂ ਜ਼ਬਰਦਸਤੀ ਗੱਡੀਆਂ ਰੋਕਣ ਦਾ ਕੰਮ ਹੈ, ਜਦਕਿ ਪੰਜਾਬ ਪੁਲਿਸ ਜਾਂ ਆਪਾਂ ਕਹਿ ਸਕਦੇ ਹਾਂ ਹੁਸ਼ਿਆਰਪੁਰ ਦੀ ਪੁਲਿਸ ਨੇ ਕਿਹਾ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਜ਼ੋਰ ਜ਼ਬਰਦਸਤੀ ਕਿਸੇ ਤਰ੍ਹਾਂ ਦੇ ਵੀ ਕੋਈ ਕਰਦਾ ਹੈ, ਚਾਹੇ ਉਹ ਕਿਸੇ ਵੀ ਸੰਗਠਨ ਦੇ ਨਾਲ ਇਹ ਸੰਬੰਧ ਰੱਖਦਾ ਹੋਵੇ, ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਲੇਕਿਨ ਜਦੋਂ ਕੱਲ ਦੀ ਗੱਲਬਾਤ ਕੀਤੀ ਗਈ ਵੀ ਗੱਡੀਆਂ ਰੋਕੀਆਂ ਗਈਆਂ, ਕੋਈ ਕਾਰਵਾਈ ਹੈ, ਹਿਮਾਚਲ ਪੁਲਿਸ ਕਹਿ ਰਹੀ ਹੈ ਕਿ ਕੰਪਲੇਂਟ ਦਿੱਤੀ ਗਈ ਹੈ, ਜਦਕਿ ਹੁਸ਼ਿਆਰਪੁਰ ਪੁਲਿਸ ਕਹਿ ਰਹੀ ਹੈ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਹਿਮਾਚਲ ਵੱਲੋਂ ਜਾਂ ਹਿਮਾਚਲ ਤੋਂ ਜਿਹੜੀਆਂ ਆ ਰਹੀਆਂ ਗੱਡੀਆਂ ਉਹਨਾਂ ਵੱਲੋਂ ਰੋਕੇ ਜਾਣ ਦੀ ਕੋਈ ਸ਼ਿਕਾਇਤ ਨਹੀਂ ਹੈ, ਇਸ ਕਰਕੇ ਅਸੀਂ ਕਿਸੇ ਦੇ ਖਿਲਾਫ ਵੀ ਕੋਈ ਕਾਰਵਾਈ ਨਹੀਂ ਕਰ ਰਹੇ ਹਾਂ। ਲੇਕਿਨ ਇਹ ਜਿਹੜਾ ਮੁੱਦਾ ਹੈ ਇਹ ਸਿਆਸੀ ਰੰਗ ਲਗਾਤਾਰ ਲੈ ਰਿਹਾ ਹੈ ਔਰ ਗਰਮਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਜਲਦੀ ਹੀ ਇਸ ਤੇ ਨੱਥ ਨਾ ਪਾਈ ਗਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਭਿਅੰਕਰ ਰੂਪ ਜਾਂ ਦੰਗਾ ਫਸਾਦ ਦਾ ਰੂਪ ਵੀ ਲੈ ਸਕਦਾ ਹੈ।
ਬਹੁਤ ਬਹੁਤ ਸ਼ੁਕਰੀਆ ਸੁਨੀਲ ਤਮਾਮ ਜਾਣਕਾਰੀ ਦੇ ਲਈ।